IPL 2025 ਦੇ ਮੈਚ ਨੰਬਰ 50 ਦੇ ਵਿੱਚ ਅੱਜ ਮੁੰਬਈ ਇੰਡੀਅਨਸ ਨੇ ਰਾਜਸਥਾਨ ਰਾਇਲਸ ਨੂੰ 100 ਦੌੜਾਂ ਨਾਲ ਹਰਾ ਦਿੱਤਾ। ਇਹ ਮੈਚ ਜੈਪੁਰ ਦੇ ਸਵਾਈ ਮਾਨਸਿੰਘ ਸਟੇਡੀਅਮ 'ਚ ਹੋਇਆ, ਜਿੱਥੇ ਰਾਜਸਥਾਨ ਰਾਇਲਸ ਨੂੰ ਜਿੱਤਣ ਲਈ 218 ਦੌੜਾਂ ਦਾ ਟੀਚਾ ਮਿਲਿਆ ਸੀ, ਜਿਸ ਦਾ ਪਿੱਛਾ ਕਰਦੇ ਹੋਏ ਪੂਰੀ ਟੀਮ 16.1 ਓਵਰਾਂ 'ਚ 117 ਦੌੜਾਂ ਤੇ ਹੀ ਸਿਮਟ ਗਈ। ਇਹ ਮੌਜੂਦਾ ਸੀਜ਼ਨ 'ਚ ਮੁੰਬਈ ਇੰਡੀਅਨਸ ਦੀ ਲਗਾਤਾਰ 6ਵੀਂ ਜਿੱਤ ਸੀ। ਮੁੰਬਈ ਦੇ ਹੁਣ 11 ਮੈਚਾਂ 'ਚ 7 ਜਿੱਤਾਂ ਨਾਲ ਕੁੱਲ 14 ਅੰਕ ਨੇ ਤੇ ਬਿਹਤਰ ਨੈਟ ਰਨ ਰੇਟ ਕਾਰਨ ਅੰਕ ਸੂਚੀ 'ਚ ਸਿਖਰ ਤੇ ਆ ਗਿਆ। ਦੂਜੇ ਪਾਸੇ ਰਾਜਸਥਾਨ ਰਾਇਲਸ ਨੂੰ 11 ਮੈਚਾਂ 'ਚ 8ਵੀਂ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਉਹ ਪਲੇਆਫ ਦੇ ਦੌੜ ਤੋਂ ਬਾਹਰ ਹੋ ਗਿਆ। ਰਾਜਸਥਾਨ ਤੋਂ ਪਹਿਲਾਂ ਚੇਨਈ ਸੁਪਰ ਕਿੰਗਸ ਵੀ ਪਲੇਆਫ ਦੀ ਦੌੜ ਤੋਂ ਪੂਰੀ ਤਰ੍ਹਾਂ ਬਾਹਰ ਹੋ ਗਈ ਸੀ। ਟੀਚੇ ਦਾ ਪਿੱਛਾ ਕਰਦੇ ਹੋਏ ਰਾਜਸਥਾਨ ਰਾਇਲਸ ਦੀ ਸ਼ੁਰੂਆਤ ਮਾੜੀ ਰਹੀ। ਪਹਿਲੇ ਹੀ ਓਵਰ 'ਚ ਉਹਨਾਂ ਨੇ 14 ਸਾਲਾਂ ਵੈਭਵ ਸੂਰਿਆਵੰਸ਼ੀ ਦਾ ਵਿਕਟ ਗੁਆ ਦਿੱਤਾ, ਜਿਸ ਨੂੰ ਦੀਪਕ ਚਾਹਰ ਨੇ ਆਪਣਾ ਖਾਤਾ ਖੋਲ੍ਹੇ ਬਿਨਾਂ ਹੀ ਆਊਟ ਕਰ ਦਿੱਤਾ। ਇਸ ਤੋਂ ਬਾਅਦ ਟ੍ਰੈਂਟ ਬੋਲਟ ਨੇ ਯਸ਼ਸਵੀ ਜੈਸਵਾਲ ਨੂੰ ਆਊਟ ਕੀਤਾ। ਬੋਲਟ ਨੇ ਨਿਤਿਸ਼ ਰਾਣਾ ਨੂੰ ਵੀ ਆਊਟ ਕੀਤਾ, ਜਿਸ ਨਾਲ ਰਾਜਸਥਾਨ ਦਾ ਸਕੋਰ 3 ਵਿਕਟਾਂ ਤੇ 41 ਦੌੜਾਂ ਹੋ ਗਿਆ। ਜਸਪ੍ਰੀਤ ਬੁਮਰਾਹ ਵੀ ਪਿੱਛੇ ਨਹੀਂ ਰਹਿਣ ਵਾਲਾ ਸੀ। ਬੁਮਰਾਹ ਨੇ ਪਾਰੀ ਦੇ ਪੰਜਵੇਂ ਓਵਰ 'ਚ ਕਪਤਾਨ ਰਿਆਨ ਪਰਾਗ ਤੇ ਸ਼ਿਮਰੋਨ ਹੈਟਮਾਇਰ ਨੂੰ ਲਗਾਤਾਰ ਗੇਂਦਾਂ ਤੇ ਆਊਟ ਕਰਕੇ ਰਾਜਸਥਾਨ ਦੀ ਸਥਿਤੀ ਹੋਰ ਵਿਗਾੜ ਦਿੱਤੀ। ਫਿਰ 8ਵੇਂ ਓਵਰ ਦੀ ਪਹਿਲੀ ਗੇਂਦ ਤੇ ਹਾਰਦਿਕ ਪਾਂਡਿਆ ਨੇ ਪ੍ਰਭਾਵਿਤ ਸਬ ਸ਼ੁਭਮ ਦੁਬੇ ਨੂੰ ਆਊਟ ਕੀਤਾ, ਜਿਸ ਨਾਲ ਰਾਜਸਥਾਨ ਦਾ ਸਕੋਰ 6 ਵਿਕਟਾਂ ਤੇ 64 ਦੌੜਾਂ ਹੋ ਗਿਆ। ਰਾਜਸਥਾਨ ਰਾਇਲਸ ਦੀਆਂ ਵਿਕਟਾਂ ਡਿੱਗਣ ਦਾ ਸਿਲਸਿਲਾ ਜਾਰੀ ਰਿਹਾ ਤੇ ਉਹ ਪੂਰੇ 20 ਓਵਰ ਹੀ ਖੇਡ ਸਕੇ। ਰਾਜਸਥਾਨ ਲਈ ਜੋਫਰਾ ਆਰਚਰ ਨੇ ਸਭ ਤੋਂ ਵੱਧ 30 ਦੌੜਾਂ ਬਣਾਈਆਂ। ਮੁੰਬਈ ਲਈ ਪ੍ਰਭਾਵ ਸਬ, ਕਰਨ ਸ਼ਰਮਾ ਤੇ ਟ੍ਰੈਂਟ ਬੋਲਟ ਨੇ ਤਿੰਨ-ਤਿੰਨ ਵਿਕਟਾਂ ਲਈਆਂ, ਜਦਕਿ ਜਸਪ੍ਰੀਤ ਬੁਮਰਾਹ ਨੂੰ ਦੋ ਸਫਲਤਾਵਾਂ ਮਿਲੀਆਂ। ਹਾਰਦਿਕ ਪਾਂਡਿਆ ਤੇ ਦੀਪਕ ਚਾਹਰ ਨੇ ਵੀ ਇੱਕ ਇੱਕ ਵਿਕਟ ਲਈ।